ਇਹ ਨਹੀਂ ਪਤਾ ਇਹਦੇ ਚ ਸੋਨਾ ਹੋਵੇ ਇਹ ਚ ਨਹੀਂ ਪਤਾ ਇਹ ਚ ਮੁੰਦਰਾ ਹੋਣ ਜਿਹੜੀਆਂ ਪੁਰਾਣੇ ਸਮੇਂ ਚ ਰਾਜੇ ਮਹਾਰਾਜਾ ਦੇ ਸਮੇਂ ਚ ਹੁੰਦੀਆਂ। ਇਹ ਚ ਕੀ ਹੈ ਰੂਪੇ?
ਇਹਦਾ ਖਾਲੀ ਤੋੜਾ ਇੱਥੇ ਰੱਖਿਆ ਪਿਆ।
ਬੇੜੀਆ ਯਾਰ ਕੜਾਈਆ ਕੁੜੀਆ ਫੜਾ ਮੈਨੂੰ ਢਾਈ ਵੀ ਕੇ ਦੋ ਜਣੇ ਲੱਗ ਜਾਓ ਬਈ
ਆਵੇ ਤਾਂ
ਇਹਦਾ ਖਾਲੀ ਵਾ ਇੱਧਰ ਤੋੜਾ ਹੀ ਲੱਗਦਾ ਇੱਥੇ ਖਾਲੀ
ਮੈਂ ਉਹ ਸਾਫ਼ ਕਰਦਾ ਉਹ ਛੱਡ ਯਾਰ ਤਾਂ ਅੰਦਰ ਜਾ ਵੜਾ ਕਾ ਬੋਕਰ ਤੇ ਖੜਿਆ ਤੂੰ। ਆਇਆ ਦਿਖਾ ਦੇ।
ਇਹਦੇ ਵਿੱਚ ਤਾਂ ਹੈ ਹੀ ਨਹੀਂ ਕੋਈ।
ਲਓ ਵੀ ਇੱਥੇ ਬਣਾਵਾਂਗੇ ਅਸੀਂ ਸੀਮੈਂਟ।
ਗਰੀਬ ਲੋਕ ਵੀ ਲਿਆਓ
ਆ ਜਾਓ ਉਹ ਮਿੱਟੀ ਪੈ ਜੂ ਬੜਤੇ।
ਆਇਆ ਬਈ ਨਾਲ।
ਹੁੰਦਾ ਯਾਰ ਬੱਬੋ ਕਰਾ
ਮਾਰਿਆ ਜਾਂਦਾ
ਕਿੰਨੇ ਬੱਟਾਂ ਦੇ ਉਧਰ ਦਾ ਪਾਟਾ ਉਧਰ ਉਧਰੋਂ ਆਹੋ ਇੱਧਰ ਬੱਜਰੀ ਪਈ
ਤਾਇਆ ਤਾਇਆ ਉਹਨੂੰ ਕਹ ਮੂੰਹ ਨਾਲ ਗੱਲ ਕਰ।
ਉਹ ਕਿੰਨੇ ਬੱਠਲ ਸਿੱਟ ਗਏ ਰੂਪੇ ਤਾਇਆ ਕਿੰਨੇ ਬੱਠਲ?
ਹੈ ਇੱਥੋਂ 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 ਖੂੰਜੇ ਜੋ ਕੱਢ ਲਾ ਬਾਬਾ।